ਸੰਜੂ, ਮੈਂ ਸੋਚਣ ਡਈ ਸੀ ਵੀ ਮੰਮੀ ਨੂੰ ਆਪਾਂ ਕਿੰਨਾ ਕੁ ਚਿਰ ਨਾਲ ਰੱਖਾਂਗੇ।
ਹੂੰ। ਓਹੋ, ਹੁਣ ਕੀ ਕਹਿ ਤਾ ਤੈਨੂੰ ਮੰਮੀ ਨੇ?
ਯਾਰ ਵੇਖੋ, ਜਿਹੜਾ ਵੀ ਕੰਮ ਕਰਦੀ ਆ, ਨਿੱਕੀ ਨਿੱਕੀ ਗੱਲ ਤੇ ਰੋਕਾ ਟੋਕੀ, ਤੂੰ ਇੱਦਾਂ ਨਹੀਂ ਕੀਤਾ, ਤੂੰ ਉੱਦਾਂ ਨਹੀਂ ਕੀਤਾ। ਇਹ ਕੋਈ ਗੱਲ ਥੋੜ੍ਹੀ ਬਣਦੀ। ਕੰਮ ਵੀ ਮੈਂ ਸਾਰਾ ਕਰ ਲੈਣਾ ਤੇ ਮੰਮੀ ਕੋਈ ਨਾ ਕੋਈ ਗੱਲ ਵਿੱਚ ਨਾ ਵਿੱਚ ਕਰੀ ਜਾਣੀ ਕਰੀ ਜਾਣੀ, ਤੇ ਫਿਰ ਮੈਨੂੰ ਬੜਾ ਗੁੱਸਾ ਆਉਂਦਾ ਜੇ। ਨਾਲੇ ਦੂਜੀ ਗੱਲ ਵੇਖੋ, ਸੌ ਆਪਣੀਆਂ ਪਰਸਨਲ ਗੱਲਾਂ ਹੁੰਦੀਆਂ ਨੇ, ਸੌ ਗੱਲਬਾਤ ਕਰਨੀ ਹੁੰਦੀ। ਮੰਮੀ ਦਾ ਚੌਵੀ ਘੰਟੇ ਸਾਡੇ 'ਚ ਧਿਆਨ ਰਹਿੰਦਾ, ਕਿਹੜੀ ਗੱਲ ਕਰਨ ਦੇ ਕਿਹੜੀ ਨਹੀਂ। ਮੰਮੀ ਨੂੰ ਵਿੱਚ ਵਿੱਚ ਲੱਗਦਾ ਵੀ ਖਰੇ ਮੇਰੀਆਂ ਹੀ ਗੱਲਾਂ ਕਰੀ ਜਾਂਦੇ ਨੇ, ਤੇ ਮੈਨੂੰ ਬੜਾ ਗੁੱਸਾ ਚੜ੍ਹਦਾ ਜੇ ਇਹ ਕੰਮਾਂ ਤੇ। ਮੈਨੂੰ ਨਹੀਂ ਮੰਮੀ ਦੀਆਂ ਇਹ ਹਰਕਤਾਂ ਚੰਗੀਆਂ ਲੱਗਦੀਆਂ। ਇਸੇ ਕਰਕੇ ਮੈਂ ਸੋਚਦੀ ਹਾਂ ਵੀ ਆਪਾਂ ਕਿਤੇ ਵੱਖ ਹੀ ਰਹਿ ਲੈਂਦੇ ਹਾਂ। ਕੀ ਰੋਜ਼ ਦੀ ਕਿਚ ਕਿਚ, ਨਾ ਕਿਤੇ ਜੀਣ ਦਾ ਸਵਾਦ ਆ ਹੈ ਕੋਈ ਰੋਜ਼ ਰੋਜ਼ ਦਾ ਕਲੇਸ਼।
ਓਹੋ, ਤੇ ਤੇਰੀ ਗੱਲ ਠੀਕ ਆ, ਪਰ ਤੂੰ ਟੈਨਸ਼ਨ ਨਾ ਲਿਆ ਕਰ। ਪਤਾ ਕੀ ਗੱਲ ਆ, ਜੇ ਮੰਮੀ ਕੋਲ ਜ਼ਿੰਦਗੀ 'ਚ ਕੁਛ ਲੈਣਾ ਵਾ ਨਾ ਤੇ ਉਹਦੇ ਨਾਲ ਰਹਿਣਾ ਪੈਣਾ ਵਾ। ਪਤਾ ਕਿਉਂ? ਕਿਉਂਕਿ ਸਾਰੀ ਪ੍ਰਾਪਰਟੀ ਉਹਦੇ ਨਾਂ ਆ। ਸਮਝ ਆਈ ਤੈਨੂੰ? ਤੈਨੂੰ ਮੈਂ ਅੱਗੇ ਵੀ ਕਈ ਵਾਰੀ ਕਿਹਾ ਵਾ ਕਿ ਜਿਹੜਾ ਪਲਾਟ ਆ ਤੇ ਇਹ ਘਰ ਸਾਰਾ ਕੁਛ ਮੰਮੀ ਦੇ ਨਾਂ 'ਤੇ ਆ, ਤੇ ਜੇ ਉਹਦੇ ਕੋਲ ਜ਼ਿੰਦਗੀ 'ਚ ਕੁਛ ਲੈਣਾ ਨਾ ਤੇ ਤੈਨੂੰ ਉਹਦੀ ਜੀ ਜੀ ਕਰਨਾ ਪੈਣਾ ਵਾ। ਤੇ ਬਾਕੀ ਟੈਨਸ਼ਨ ਨਾ ਲਿਆ ਕਰ, ਵੱਡੇ ਕਹਿੰਦੇ ਹੀ ਹੁੰਦੇ ਆ। ਤੂੰ ਐਵੇਂ ਨਿੱਕੀ ਨਿੱਕੀ ਗੱਲ ਤੇ ਟੈਨਸ਼ਨ ਲੈ ਕੇ ਬਹਿ ਜਾਂਦੀ ਆ।
ਲੈ ਦੱਸ, ਇਹ ਕੀ ਗੱਲ ਹੋਈ? ਇਹਦਾ ਮਤਲਬ ਵੀ ਇਦਾਂ ਹੀ ਰਹੀ ਜਾਣਾ ਸਾਰੀ ਉਮਰ, ਇਹੋ ਰੋਲੇ ਗੋਲੇ 'ਚ ਰਹੀ ਜਾਣਾ ਵਾ।
ਵੇ ਸਿੰਮੀ, ਮੇਰੀ ਗੱਲ ਸੁਣ, ਇੱਥੇ ਤੁਹਾਨੂੰ ਰਹਿਣਾ ਹੀ ਪੈਣਾ ਈ। ਚੰਗਾ ਭਲਾ ਘਰ ਬਣਿਆ ਆ, ਵਧੀਆ ਤਰ੍ਹਾਂ ਰਹਿਣ ਦੇ ਆ। ਨਾਲੇ ਤੈਨੂੰ ਵੀ ਤੇ ਪਤਾ ਮੇਰੀ ਕਿੰਨੀ ਕੁ ਤਨਖਾਹ ਆ। ਪ੍ਰਾਈਵੇਟ 'ਚ ਮੈਨੂੰ ਦਸ ਹਜ਼ਾਰ ਰੁਪਇਆ ਦਿੰਦੇ ਆ। ਮੈਂ ਦਸ ਹਜ਼ਾਰ ਰੁਪਏ 'ਚ ਤੈਨੂੰ ਬਾਹਰ ਕਿਰਾਏ 'ਤੇ ਰੱਖਾਂਗਾ ਕਿ ਘਰ ਦਾ ਗੁਜ਼ਾਰਾ ਕਰਾਂਗਾ? ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲਿਆ ਕਰ। ਵੇਖ, ਅਸੀਂ ਨਾ ਮਿੱਠੇ ਪਿਆਰੇ ਬਣ ਕੇ ਇੱਥੇ ਚੁੱਪ ਕਰਕੇ ਰਹੀ ਜਾਈਏ ਤੇ ਜੀ ਜੀ ਕਰੀ ਜਾਈਏ ਮੰਮੀ ਦੇ। ਉਹ ਨਾ ਹੋਵੇ ਅਸੀਂ ਮੰਮੀ ਨਾਲ ਕੋਈ ਤਿੜ ਫਿੜ ਕਰੀਏ ਤੇ ਘਰੋਂ ਪੈਰ ਪੁੱਟ ਲਈਏ, ਤੇ ਕਿੰਨੀ ਕੁ ਤਨਖਾਹ ਆ, ਕਿੱਦਾਂ ਗੁਜ਼ਾਰਾ ਕਰਾਂਗੇ? ਤੇ ਜੇ ਕਿਤੇ ਬਾਹਰੋਂ ਨਿੱਕਾ ਆ ਗਿਆ ਨਾ, ਉਹਨੇ ਆ ਸਾਰਾ ਕੁਝ ਸਾਂਭ ਲੈਣਾ ਈ, ਤੇ ਸਾਡੇ ਹਿੱਸੇ ਕੱਖ ਵੀ ਨਹੀਂ ਆਉਣਾ। ਤੇ ਤੂੰ ਚੁੱਪ ਕਰਕੇ ਨਾ ਇੱਥੇ ਰਹੀ ਜਾ, ਤੇ ਬਾਕੀ ਟੈਨਸ਼ਨ ਨਾ ਲੈ, ਇੱਧਰੋਂ ਸੁਣ ਤੇ ਇੱਧਰੋਂ ਕੱਢ ਦੇ। ਆਈ ਕੋਈ ਦਿਮਾਗ 'ਚ ਗੱਲ?
ਸੰਜੂ, ਤੁਸੀਂ ਨਾ ਬਿਲਕੁਲ ਫਿਕਰ ਨਾ ਕਰੋ। ਤੁਸੀਂ ਹੁਣ ਇਹ ਵੇਖਿਓ ਕਿ ਮੰਮੀ ਨਾਲ ਮੈਂ ਕਿੱਦਾਂ ਰਹਿੰਦੀ ਆ। ਤੁਸੀਂ ਵੀ ਨਾ ਹੁਣ ਇਦਾਂ ਕਰਿਓ, ਮੰਮੀ ਦੀ ਕੋਈ ਗੱਲ ਨਹੀਂ ਮੋੜਨੀ। ਜਿਹੜਾ ਮੰਮੀ ਜਿੱਦਾਂ ਕਹਿਣਗੇ ਨਾ ਕੰਮ ਕਰ, ਬਸ ਉਦਾਂ ਹੀ ਕਰੀ ਜਾਇਓ।
ਓਹੋ, ਕਿੰਨੇ ਚਿਰ ਦਾ ਇਹੀ ਤੇ ਤੈਨੂੰ ਮੈਂ ਸਮਝਾਉਣ ਡਿਆ, ਤੇਰੀ ਸਮਝ 'ਚ ਗੱਲ ਨਹੀਂ ਆਉਣ ਡਈ।
ਕੋਈ ਨਹੀਂ, ਹੁਣ ਲੱਗ ਗਈ ਮੈਨੂੰ ਸਮਝ।
ਹਾਂ, ਤੇ ਬਸ ਚੁੱਪ ਕਰਕੇ ਜਿਹੜਾ ਮੰਮੀ ਕੰਮ ਕਰ ਕਹਿੰਦੇ ਆ ਨਾ, ਹਾਂਜੀ ਹਾਂਜੀ ਕਰੀ ਜਾ, ਜੇ ਕੁਛ ਲੈਣਾ ਹੀ ਤੇ। ਇਹ ਤੇ ਤੈਨੂੰ ਮੈਂ ਸਮਝਾ ਹੀ ਦਿੱਤਾ।
ਠੀਕ ਆ।
ਹਾਂ ਹਾਂ ਠੀਕ ਆ। ਅੱਜ ਬੜੀ ਲੰਬੀ ਗੱਲ ਕਰਨ ਡਿਆ, ਕੀ ਗੱਲ, ਗਿਆ ਨਹੀਂ ਕੰਮ ਤੇ? ਅੱਛਾ ਅੱਛਾ, ਠੀਕ ਆ। ਹਾਂ ਹਾਂ, ਮੇਰੀ ਸਿਹਤ ਨੂੰ ਕੀ ਹੋਣਾ, ਮੈਂ ਠੀਕ ਠਾਕ ਆ। ਰੋਟੀ ਖਾ ਲਈ ਆ? ਹਾਂ ਹਾਂ, ਮੈਂ ਤੇ ਖਾ ਲਈ ਰੋਟੀ। ਬਸ ਕਰਨਾ ਕੀ ਆ, ਬੈਠੀ ਸੀ। ਅੱਛਾ ਅੱਛਾ, ਚੱਲ ਠੀਕ ਆ ਫਿਰ, ਹੈਂ, ਚੰਗਾ।
ਮੰਮੀ, ਕਿਹਦਾ ਫੋਨ ਆਉਣ ਡਿਆ ਸੀ?
ਛੋਟੇ ਦਾ ਆਉਣ ਡਿਆ ਸੀ ਫੋਨ।
ਅੱਛਾ ਅੱਛਾ। ਮੰਮੀ, ਤੁਸੀਂ ਨਾ ਇਹਦਾ ਘੱਟ ਹੀ ਫੋਨ ਚੁੱਕਿਆ ਕਰੋ।
ਸਿੰਮੀ, ਕਿਉਂ, ਕੀ ਗੱਲ?
ਓਹੋ ਮੰਮੀ, ਆ ਜਾ ਕੇ ਗੱਲਾਂ ਤੇ ਉਹੋ ਹੀ ਨੇ, ਕੀ ਹਾਲ ਚਾਲ, ਕੀ ਬਣਾ ਲਿਆ, ਕੀ ਕਰਦੇ ਹੋ, ਰੋਜ਼ ਦਿਹਾੜੀ ਇੱਕੋ ਹੀ ਗੱਲਾਂ ਨੇ। ਜੇ ਕੋਈ ਵੱਡੀ ਗੱਲ ਹੋਏ ਤੇ ਜਾਂ ਕੋਈ ਢਿੱਲਾ ਮੱਠਾ ਹੋਏ ਤੇ ਉਹਨੂੰ ਦੱਸ ਹੀ ਦੇਈਦਾ ਫੋਨ ਕਰਕੇ ਵੀ ਆਹ ਗੱਲ ਆ ਤੇ ਆਹ ਨਹੀਂ। ਐਵੇਂ ਹੀ ਰੋਜ਼ ਰੋਜ਼ ਉਧਰੋਂ ਫੋਨ ਚੁੱਕਣਾ, ਇੱਧਰੋਂ ਗਿਆ, ਵਾਧੂ ਦੀਆਂ ਟੈਨਸ਼ਨਾਂ ਹੀ ਨੇ। ਤਾਂ ਕਰਕੇ ਕਹਿੰਨੀ ਆ, ਉਹ ਵੀ ਫਿਰ ਉੱਥੇ ਪਰੇਸ਼ਾਨ ਹੁੰਦਾ, ਇੱਥੇ ਤੁਹਾਨੂੰ ਵੀ ਪਰੇਸ਼ਾਨ ਕਰਦਾ ਹੈ, ਤੇ ਕੀ ਕਰਨਾ ਰੋਜ਼-ਰੋਜ਼ ਗੱਲਾਂ ਕਰ ਕਰਕੇ।
ਚੱਲ ਕੋਈ ਗੱਲ ਨਹੀਂ।
ਚੱਲ ਮੰਮੀ, ਮੈਂ ਨਾ ਕੰਮ ਕੁਮ ਕਰ ਆਈ ਆ ਤੇ ਹੁਣ ਮੈਂ ਵਿਹਲੀ ਹੋ ਗਈ ਆ, ਤੇ ਲਿਆਓ ਤੁਹਾਡੀਆਂ ਲੱਤਾਂ ਹੀ ਘੁੱਟ ਦਿੰਨੀ ਆ।
ਸਿੰਮੀ, ਲੱਤਾਂ? ਅੱਜ ਤੈਨੂੰ ਕਿੱਥੋਂ ਚੇਤਾ ਆ ਗਿਆ ਮੇਰੀਆਂ ਲੱਤਾਂ ਘੁੱਟਣ ਦਾ?
ਲੈ ਮੰਮੀ, ਆਹ ਕੀ ਗੱਲ ਹੋਈ? ਅੱਗੇ ਵੀ ਤਾਂ ਮੈਂ ਘੁੱਟਦੀ ਹੁੰਦੀ ਸੀ, ਮੈਂ ਕਿਹੜੀਆਂ ਕਿਤੇ ਪਹਿਲੀ ਵਾਰ ਘੁੱਟਣ ਲੱਗੀ ਆ।
ਆਹੋ, ਜਦੋਂ ਨਵੀਂ ਨਵੀਂ ਆਈ ਸੀ ਉਦੋਂ ਤਾਂ ਤੂੰ ਘੁੱਟਦੀ ਹੁੰਦੀ ਸੀ, ਤੇ ਬਾਅਦ ਚ ਤੇ ਤੇਰਾ ਤੇ ਕਿਤੇ ਟਾਈਮ ਨਹੀਂ ਲੱਗਦਾ, ਬਾਅਦ ਚ ਤੇ ਕਦੀ ਘੁੱਟੀਆਂ ਨਹੀਂ।
ਆਏ ਹਾਏ ਮੰਮੀ, ਤੁਸੀਂ ਵੀ ਨਾ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਲੈ ਕੇ ਬਹਿ ਜਾਂਦੇ ਹੋ। ਤੁਹਾਨੂੰ ਵੀ ਪਤਾ ਹੀ ਹੈ, ਹਰ ਵਾਰ ਕੰਮ ਕਾਰ 'ਚ ਲੱਗੇ ਰਹੀਦਾ। ਚੱਲ ਕੋਈ ਨਹੀਂ, ਅੱਜ ਤੇ ਮੈਂ ਕਹਿਣ ਹੀ ਡਈ ਆ ਨਾ, ਲੰਮੇ ਪਵੋ, ਲਿਆਓ ਘੁੱਟਦੀ ਆ। ਮੰਮੀ, ਛੋਟੇ ਦਾ ਫੋਨ ਆਇਆ ਸੀ ਤੇ ਕੀ ਕਹਿਣ ਡੇ ਫਿਰ?
ਕਹਿਣਾ ਕੀ ਉਹਨੇ, ਠੀਕ ਠਾਕ ਪੁੱਛਦਾ ਆ।
ਸਾਡੇ ਵੱਲੋਂ ਨਹੀਂ ਕੁਛ ਕਿਹਾ?
ਨਹੀਂ ਨਹੀਂ, ਤੁਹਾਡਾ ਵੀ ਹਾਲ ਪੁੱਛਦਾ ਆ ਵੀ ਠੀਕ ਠਾਕ ਨੇ।
ਅੱਛਾ ਅੱਛਾ, ਤੇ ਆਉਣਾ ਕਦੋਂ ਉਹਨੇ? ਆਉਣ ਵੱਲੋਂ ਨਹੀਂ ਕੋਈ ਗੱਲ ਕੀਤੀ?
ਆਪੇ ਆ ਜਾਊਗਾ ਜਦੋਂ ਉਹਦਾ ਦਿਲ ਕਰੂਗਾ।
ਅੱਛਾ, ਨਹੀਂ ਨਹੀਂ, ਮਤਲਬ ਪੱਕਾ ਰਹਿਣ ਆਉਣਾ ਵਾ ਕਿ ਉਹ ਤਾਂ ਥੋੜੇ ਦਿਨਾਂ ਲਈ ਆਉਣਾ?
ਲੈ, ਕੰਮ ਤੇ ਉਹਦਾ ਉੱਥੇ ਆ, ਉਹਨੇ ਪੱਕਾ ਇੱਥੇ ਕੀ ਰਹਿਣ ਆਉਣਾ।
ਅੱਛਾ, ਫਿਰ ਉਹ ਮਤਲਬ ਉੱਥੇ ਹੀ ਘਰ ਘੁਰ ਬਣਾ ਲੂ ਆਪਣਾ?
ਲੈ, ਉਹਨੇ ਘਰ ਕਿਉਂ ਬਣਾਉਣਾ, ਸੁੱਖ ਨਾ ਆਵੇ ਘਰ ਬਣਿਆ ਆ।
ਮੰਮੀ, ਜਿੰਨੀ ਕੁ ਵੈਸੇ ਆ ਥਾਂ ਵਾ, ਇਹ ਤੇ ਮਹਾ ਇੱਕੋ ਜੋਗੀ ਆ, ਦੋਵਾਂ ਕੋ ਇੱਥੇ ਕਿੱਥੇ ਰਿਹਾ ਜਾਣਾ ਵਾ?
ਸਿੰਮੀ, ਪਲਾਟ ਵੀ ਤੇ ਹੈਗਾ ਹੀ ਆ।
ਆਹੋ, ਨਹੀਂ ਮੈਂ ਤਾਂ ਚਲ ਉੱਦਾਂ ਪੁੱਛਣ ਡਈ ਸੀ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਅਜੇ ਉਹਦਾ ਵਿਆਹ ਹੋਣਾ ਆ, ਪਤਾ ਨਹੀਂ ਉਹਨੇ ਕਿੱਥੇ ਰਹਿਣਾ ਆ, ਕੀ ਕਰਨਾ, ਤੂੰ ਪਹਿਲੇ ਹੀ ਫਿਕਰ ਕਰਕੇ ਬੈਠੀ ਆ।
ਨਹੀਂ ਨਹੀਂ ਮੰਮੀ, ਫਿਕਰ ਵਾਲੀ ਤੇ ਕਿਹੜੀ ਗੱਲ ਆ, ਉੱਦਾਂ ਹੀ ਮੇਰੇ ਦਿਮਾਗ 'ਚ ਗੱਲ ਆ ਗਈ ਅਚਾਨਕ ਹੀ ਤੇ ਮੈਂ ਤੁਹਾਨੂੰ ਪੁੱਛ ਲਿਆ।
ਸਿੰਮੀ, ਤੂੰ ਨਾ ਇਹੋ ਜਿਹੀਆਂ ਫਿਕਰਾਂ ਕਰਿਆ ਕਰ। ਨਾਲੇ ਮੈਂ ਅਜੇ ਬੈਠੀ ਆ ਨਾ, ਜਦੋਂ ਟਾਈਮ ਆਏਗਾ ਨਾ, ਆਪੇ ਸਭ ਕੁਝ ਹੋ ਜਾਊਗਾ।
ਮੰਮੀ, ਨਮਕੀਨ ਚੌਲ ਬਣਾਤੇ ਨੇ, ਮੈਂ ਲਿਆਵਾਂ, ਖਾਈਏ?
ਨਹੀਂ ਨਹੀਂ, ਠਹਿਰ ਕੇ ਖਾਵਾਂਗੇ, ਅਜੇ ਨਾ ਉਦਾਂ ਹੀ ਬੰਦ ਕਰਕੇ ਰੱਖ।
ਨਾਲੇ ਮੰਮੀ ਥੋੜੀ ਜਿਹੀ ਕਸਰ ਵੀ ਹੈਗੀ ਹੈ, ਚੱਲ ਭਾਫ ਨਾਲ ਉਹ ਵੀ ਪੂਰੀ ਹੋ ਜਾਏਗੀ। ਮੰਮੀ, ਮੈਨੂੰ ਤੇ ਨਾ ਸਾਰੀ ਰਾਤ ਨੀਂਦ ਹੀ ਨਹੀਂ ਆਈ।
ਕਿਉਂ, ਕੀ ਹੋਇਆ?
ਵੇਖੋ, ਤੁਹਾਨੂੰ ਵੀ ਤੇ ਪਤਾ ਹੀ ਹੈ, ਸੰਜੂ ਦੀ ਦਸ ਹਜ਼ਾਰ ਰੁਪਇਆ ਸਾਰੀ ਤਨਖਾਹ ਹੈ ਤੇ ਉਹਦੇ ਨਾਲ ਕਿੱਥੇ ਗੁਜ਼ਾਰਾ ਹੁੰਦਾ ਏ। ਮਸਾਂ ਹੀ ਕਿਤੇ ਤੁਰਦਾ ਏ ਘਰ ਦਾ ਤੋਰਾ। ਤੇ ਕੱਲ ਨੂੰ ਛੋਟੇ ਦੀ ਵੀ ਉਮਰ ਹੋਣ ਡਈ ਹੈ, ਉਹਨੂੰ ਵੀ ਵਿਆਹੁਣਾ ਹੀ ਹੈ। ਤੇ ਮੈਂ ਇਹੋ ਸੋਚਦੀ ਰਹਿੰਦੀ ਆ, ਪਤਾ ਨਹੀਂ ਉਹਦੀ ਘਰ ਵਾਲੀ ਕਿੱਦਾਂ ਦੀ ਆਉਣੀ ਆ, ਕਿੱਦਾਂ ਦੀ ਨਹੀਂ। ਇਹ ਨਾ ਹੋਵੇ ਕੱਲ ਨੂੰ ਕਿਤੇ ਅਗਲੀ ਸਾਨੂੰ ਆ ਕੇ ਕਹਿ ਦੇਵੇ ਵੀ ਨਿਕਲੋ ਤੁਸੀਂ ਇੱਥੋਂ, ਤੇ ਸਾਨੂੰ ਇੱਥੋਂ ਕੱਢ ਹੀ ਦੇਵੇ।
ਹੈ ਸਿੰਮੀ, ਮੇਰੇ ਹੁੰਦਿਆਂ ਇਦਾਂ ਦੀਆਂ ਗੱਲਾਂ ਕਿਉਂ ਕਰਨ ਡਈ ਆ ਤੂੰ? ਮੈਂ ਵੇਖਾਂ ਇੱਥੇ ਬੈਠੀ, ਮੇਰੇ ਹੁੰਦੇ ਐਵੇਂ ਤੁਹਾਨੂੰ ਬਾਹਰ ਕੱਢ ਦੂਗੀ?
ਫਿਰ ਵੀ ਮੰਮੀ ਸੋਚਣਾ ਤੇ ਪੈਣਾ ਹੀ ਹੈ। ਤੁਹਾਨੂੰ ਵੀ ਪਤਾ ਇਹ ਕੀ ਕਿੱਡਾ ਕੁ ਕਿਤੇ ਪੋਰਸ਼ਨ ਆ, ਛੋਟਾ ਜਿਹਾ ਪੋਰਸ਼ਨ ਆ, ਇੱਥੇ ਦੋ ਜਣਿਆਂ ਦਾ ਤੇ ਗੁਜ਼ਾਰਾ ਹੋਣਾ ਨਹੀਂਗਾ।
ਚੱਲ ਕੋਈ ਗੱਲ ਨਹੀਂ, ਮੈਂ ਆਪੇ ਇਹ ਗੱਲ ਸੋਚਾਂਗੀ, ਤੈਨੂੰ ਸੋਚਣ ਦੀ ਕੋਈ ਜ਼ਰੂਰਤ ਨਹੀਂ ਆ।
ਮੰਮੀ, ਪਹਿਲਾਂ ਜਿਹੜੀਆਂ ਗੱਲਾਂ ਨੇ ਨਾ ਉਹ ਹੋਰ ਹੁੰਦੀਆਂ ਸੀ, ਵੀ ਇਕੱਠੇ ਰਹਿ ਲੈਂਦੇ ਸੀ ਭਰਾ ਭਰਾ ਵੀ, ਤੇ ਤੁਹਾਨੂੰ ਪਤਾ ਹੀ ਹੈ ਜਦੋਂ ਵਿਆਹ ਵੀ ਹੋ ਜਾਂਦੇ ਨੇ ਉਦੋਂ ਕਿੱਥੇ ਉਹ ਗੱਲਾਂ ਬਣਦੀਆਂ ਨੇ। ਨਾਲੇ ਅੱਜ ਕੱਲ੍ਹ ਦੀਆਂ ਕੁੜੀਆਂ ਉਹ ਤੇ ਇਕੱਠੀਆਂ ਕੁੱਠੀਆਂ ਰਹਿਣਾ ਉੱਦਾਂ ਨਹੀਂ ਉਹ ਪਸੰਦ ਕਰਦੀਆਂ। ਇਹ ਪਹਿਲੇ ਸਮਿਆਂ ਦੀਆਂ ਗੱਲਾਂ ਸੀ।
ਕੁੜੀਆਂ ਨੂੰ ਤੇ ਇਹੋ ਹੁੰਦਾ ਵਾ ਵੀ ਕੱਲੀਆਂ ਕੱਲੀਆਂ ਹੀ ਰਹੀਏ।
ਚੱਲ ਕੋਈ ਨਹੀਂ, ਮੈਂ ਸੋਚਾਂਗੀ।
ਮੰਮੀ ਆਹੋ ਸੋਚਣਾ ਤੇ ਕੁਛ ਨਾ ਕੁਛ ਪੈਣਾ ਹੀ ਆ, ਤੈਨੂੰ ਵੀ ਪਤਾ ਇਦਾਂ ਤੇ ਨਹੀਂ ਉਹ ਸਰਨਾ।
ਚੱਲ ਕੋਈ ਗੱਲ ਨਹੀਂ, ਸੋਚਾਂਗੀ। ਪਰ ਤੂੰ ਤੇ ਆਨੀ ਆ ਵੀ ਹੁਣੇ ਸੋਚ ਲੈ, ਇਹ ਕਿਹੜੀ ਕੋਈ ਨਿੱਕੀ ਮੋਟੀ ਗੱਲ ਆ? ਇਹੋ ਜਿਹਾ ਸੋਚਣ ਨੂੰ ਟਾਈਮ ਲੱਗਦਾ ਆ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਇੰਨੀ ਕਰਿਆ ਕਰ।
ਲੈ ਮੰਮੀ, ਫਿਕਰ ਕਿੱਦਾਂ ਨਾ ਕਰਾਂ ਦੱਸ। ਹੁਣ ਜਿੰਨੀ ਕੁ ਤੈਨੂੰ ਵੀ ਪਤਾ ਵਾ, ਜਿੰਨੀ ਕੁ ਸੰਜੂ ਦੀ ਤਨਖਾਹ ਵਾ, ਇਹਦੇ ਨਾਲ ਤੇ ਆਪਾਂ ਸਾਰੀ ਉਮਰ ਨਹੀਂ ਕਿਤੇ ਘਰ ਬਣਾ ਸਕਦੇ। ਪਲਾਟ ਭਾਵੇਂ ਸਾਡੇ ਕੋਲ ਹੈਗਾ ਏ, ਤੇ ਉਹ ਉਹ ਤੇ ਆਪਣਾ ਉੱਥੇ ਰਹਿ ਕੇ ਵੀ ਬੜਾ ਸੋਹਣਾ ਗੁਜ਼ਾਰਾ ਕਰ ਸਕਦਾ ਏ।
ਸਿੰਮੀ, ਤੈਨੂੰ ਅੱਗੇ ਵੀ ਕਿਹਾ ਆ ਵੀ ਅਜੇ ਟਾਈਮ ਹੈਗਾ ਆ, ਸੋਚ ਲਾਂਗੇ ਅਸੀਂ ਕੁਛ ਨਾ ਕੁਛ।
ਮੰਮੀ ਟਾਈਮ ਟੂਮ ਕੋਈ ਇੰਨਾ ਨਹੀਂ ਹੈਗਾ, ਤੈਨੂੰ ਉਦਾਂ ਹੀ ਲੱਗਦਾ ਏ। ਨਾਲੇ ਅੱਜ ਨਹੀਂ ਤੇ ਕੱਲ ਉਹਦਾ ਵੀ ਤੇ ਕਰਨਾ ਹੀ ਪੈਣਾ ਏ।
ਕੋਈ ਗੱਲ ਨਹੀਂ, ਸੋਚਦੀ ਆ ਕੁਛ ਨਾ ਕੁਛ।
ਹਾਂਜੀ, ਕੀ ਕਰਨ ਦੇ ਜੇ ਵੇਲੇ ਬੈਠੇ?
ਕਰਨਾ ਕੀ, ਉਦਾਂ ਹੀ ਬੈਠੇ ਗੱਲਾਂ ਗੁੱਲਾਂ ਕਰਨ ਡੇ ਸੀ। ਬਹਿ ਜਾਓ।
ਸੰਜੂ, ਚੱਲ ਤੂੰ ਆ ਹੀ ਗਿਆ ਮੇਰੇ ਲਾਗੇ, ਓਦਾਂ ਮੈਂ ਤੇਰੇ ਕੋਲ ਆਉਣਾ ਸੀ ਵੀ ਕੱਲ ਤੇਰੇ ਨਾਨਕੇ ਜਾਣਾ ਆ ਤੇ ਚੱਲੇਗਾ ਮੇਰੇ ਨਾਲ?
ਓਹੋ ਮੰਮੀ, ਜੇ ਤੁਸੀਂ ਜਾਣਾ ਤੇ ਅੱਜ ਤੁਰ ਪੈਂਦੇ। ਅੱਜ ਕਿਹੜਾ ਮੈਂ ਕੋਈ ਕੰਮ ਕੀਤਾ? ਸਵੇਰ ਦਾ ਮੈਂ ਤਾਂ ਟੀਵੀ ਵੇਖਣ ਡਿਆ, ਨਾਲੇ ਛੁੱਟੀ ਸੀ ਮੈਨੂੰ। ਤੇ ਕੱਲ ਤੇ ਮੈਂ ਕੰਮ ਤੇ ਚੱਲ ਜਾਣਾ ਸੁੱਖ ਤੇ, ਕੱਲ ਕਿੱਦਾਂ ਜਾਵਾਂਗੇ?
ਹੋ ਹੋ ਜਾਣਾ ਤੇ ਅੱਜ ਹੀ, ਪਰ ਮੈਂ ਸੂਟ ਸੀਣਾ ਦਿੱਤਾ ਸੀ ਨਾ ਆਪਣਾ, ਉਹਨੇ ਅੱਜ ਦੇਣਾ ਆ ਮੈਨੂੰ ਸੂਟ।
ਤੇ ਪਤਾ ਪਤਾ ਤੁਸੀਂ ਕੀਤਾ ਜਾ ਕੇ ਸੂਟ ਬਾਰੇ? ਲੈ ਜਾਂਦੇ ਨੇ ਤੇ ਪਤਾ ਕਰ ਆਉਂਦੇ।
ਪਤਾ ਕੀ ਕਰਨਾ ਸੀ, ਅੱਜ ਦਾ ਟਾਈਮ ਦਿੱਤਾ ਸੀ ਉਹਨੇ ਤੇ ਅੱਜ ਫਿਰ ਜਾ ਕੇ ਤੇ ਮੈਂ ਲੈ ਹੀ ਆਉਣੀ ਆ, ਦੇ ਹੀ ਦੇਣਾ ਉਹਨੇ।
ਉਹ ਮੰਮੀ, ਜੇ ਜਾਣਾ ਹੀ ਤੇ ਅੱਜ ਤੁਰ ਪੈਂਦੇ। ਅੰਦਰ ਕਿਹੜਾ ਤੁਹਾਡੇ ਕੋਲ ਸੂਟ ਹੈ ਨਹੀਂਗੇ ਇੰਨੇ ਤੇ ਤੁਹਾਡੇ ਕੋਲ ਸੂਟ ਨੇ, ਜ਼ਰੂਰੀ ਨਵਾਂ ਹੀ ਪਾ ਕੇ ਜਾਣਾ ਤੁਸੀਂ?
ਤੇ ਨਹੀਂ, ਮੇਰੀ ਗੱਲ ਸੁਣੋ ਹਾਂ, ਤੇ ਤੁਸੀਂ ਕੱਲ ਚੱਲ ਜਿਓ ਹਾਂ ਮੰਮੀ ਨੂੰ ਲੈ ਕੇ। ਇੱਕ ਛੁੱਟੀ ਨਾਲ ਕਿਤੇ ਕੀ ਹੋ ਚੱਲਾ, ਕੋਈ ਫਰਕ ਪੈ ਜਾਣਾ ਤੁਹਾਨੂੰ?
ਯਾਰ, ਤੁਸੀਂ ਤੇ ਕਹਿ ਦਿੰਦੀਆਂ ਇੱਕ ਛੁੱਟੀ ਨਾਲ ਕੀ ਫਰਕ ਪੈਂਦਾ, ਅਗਲੇ ਪਤਾ ਕਿੰਨੀਆਂ ਗੱਲਾਂ ਕਰਦੇ ਆ। ਮੈਂ ਕਿਹੜਾ ਕਿਤੇ ਬੈਂਕ 'ਚ ਲੱਗਾ ਸਰਕਾਰੀ, ਪ੍ਰਾਈਵੇਟ ਮੇਰੀ ਨੌਕਰੀ ਆ। ਪਤਾ ਕਿੰਨੀਆਂ ਗੱਲਾਂ ਕਰਦੇ ਅਗਲੇ ਮੈਨੂੰ।
ਸੰਜੂ, ਸਮਝਿਆ ਕਰੋ ਤੁਸੀਂ ਗੱਲ ਨੂੰ, ਕੱਲ ਨਾ ਚੱਲ ਜਿਓ ਤੁਸੀਂ ਮੰਮੀ ਦੇ ਨਾਲ।
ਚੱਲ ਠੀਕ ਆ, ਚੱਲ ਜਾਂਗਾ ਕੱਲ੍ਹ। ਚੱਲ ਠੀਕ ਆ ਮੰਮੀ, ਤੁਸੀਂ ਤਿਆਰ ਰਹੋ ਬਸ, ਸਵੇਰੇ ਹੈਂ ਹੋਵਾਂਗੇ ਨਾਨਕੇ।
ਚੱਲ ਠੀਕ ਆ।
ਮੰਮੀ, ਤੁਸੀਂ ਜਿਹੜੇ ਸੂਟ ਦਿੱਤੇ ਸੀ ਸੀਨੇ, ਲੈ ਆਉਣੇ ਸੀ ਫਿਰ।
ਜਾਨੀ ਆ, ਚਾਰ ਦਾ ਟਾਈਮ ਦਿੱਤਾ ਸੀ ਉਹਨੇ, ਮੈਨੂੰ ਲੱਗਦਾ ਵੱਧ ਹੀ ਟਾਈਮ ਹੋ ਗਿਆ। ਚੱਲ ਮੈਂ ਲੈ ਆਉਣੀ ਆ ਫਿਰ।
ਨਹੀਂ ਨਹੀਂ, ਤੁਸੀਂ ਕਿੱਥੇ ਜਾਂਦੇ ਰਹੋਗੇ ਇਕੱਲੇ? ਸੰਜੂ, ਤੁਸੀਂ ਏਦਾਂ ਕਰੋ ਹਾਂ, ਮੰਮੀ ਨੂੰ ਲੈ ਜਾਓ ਹਾਂ ਨਾਲ ਤੇ ਮੰਮੀ ਆਪਣੇ ਸੂਟ ਫੜ ਲਿਆਉਣਗੇ।
ਆ ਮੰਮੀ, ਗੱਲ ਤੇ ਉਹਦੀ ਠੀਕ ਆ, ਬਾਹਰ ਧੁੱਪ ਬੜੀ ਆ ਤੇ ਮੈਂ ਚੱਲਣਾ ਤੁਹਾਡੇ ਨਾਲ।
ਚੱਲ ਠੀਕ ਆ, ਚੱਲ।
ਲਿਆਉਣਾ ਤੇ ਨਹੀਂ ਸਿੰਮੀ ਕੁਛ ਬਾਜ਼ਾਰੋਂ?
ਸਬਜੀ ਸੁਬਜੀ ਲੈ ਆਇਓ ਰਾਤ, ਵੇਖ ਲੈਨੇ ਕੀ ਬਣਾਉਣਾ।
ਚੱਲ ਠੀਕ ਆ, ਮੈਂ ਮੰਮੀ ਨਾਲ ਜਰਾ ਸੂਟ ਲੈ ਆਵਾਂ।
ਲੈ ਆਓ। ਮੰਮੀ, ਸੱਚ ਚਾਵਲ ਹੀ ਖਾ ਜਾਣੇ ਸੀ।
ਆ ਜਾਓ
ਚੱਲ ਕੋਈ ਨਹੀਂ, ਆ ਕੇ ਖਾ ਲੈਣੀ ਆ ਫਿਰ।
ਚਲੋ ਠੀਕ ਆ ਫਿਰ, ਹੋ ਆਓ।
ਆ ਜਾਓ ਆ ਜਾਓ ਆ ਜਾਓ।
ਚੱਲ ਵਧੀਆ, ਇਦਾਂ ਹੀ ਨਾ ਮੰਮੀ ਨਾਲ ਮਿੱਠੇ ਪਿਆਰੇ ਰਹਿ ਕੇ ਨਾ ਮੰਮੀ ਦੀ ਕੋਈ ਨਹੀਂ ਗੱਲ ਮੋੜਨੀ ਤੇ ਮੰਮੀ ਨੂੰ ਆਪਣੇ ਵੱਸ 'ਚ ਕਰ ਲੈਣਾ ਏ। ਜਦੋਂ ਅਸੀਂ ਨਾ ਮੰਮੀ ਨੂੰ ਕਿਸੇ ਗੱਲ ਤੋਂ ਨਾ ਕਰਾਂਗੇ ਤੇ ਫਿਰ ਤੇ ਮੰਮੀ ਸਾਡੇ ਬਾਰੇ ਕੁਛ ਨਾ ਕੁਛ ਸੋਚੂਗੀ, ਸਾਨੂੰ ਕਿੱਦਾਂ ਕਿਸੇ ਗੱਲ ਤੋਂ ਨਾ ਕਰ ਲੂਗੀ। ਹਾਂਜੀ, ਆ ਗਏ ਹੋ?
ਹੂੰ, ਗਰਮੀ ਬਹੁਤ ਆ ਬਾਹਰ।
ਨਹੀਂ, ਗਰਮੀ ਤੇ ਚੱਲ ਠੀਕ ਆ, ਤੁਹਾਨੂੰ ਇੱਕ ਵਾਰੀ ਸਮਝ ਨਹੀਂ ਲੱਗਦੀ ਉਧਰ ਕੀ ਗੱਲ ਹੋਈ ਸੀ ਆਪਣੀ ਤੇ ਤੁਹਾਨੂੰ ਮੰਮੀ ਨੇ ਕਿਹਾ ਵੀ ਮੇਰੇ ਨਾਲ ਉੱਥੇ ਚੱਲੀ ਨਾਨਕੇ ਤੇ ਤੁਸੀਂ ਤੋੜ ਕੇ ਫਟਾਫਟ ਜਵਾਬ ਦੇ ਦਿੱਤਾ।
ਹੂੰ। ਉਹ ਮੈਨੂੰ ਕੰਮ ਯਾਦ ਆ ਗਿਆ ਸੀ ਤੇ ਹੁਣ ਮੰਮੀ ਵੀ ਤੇ ਇੱਕਦਮ ਹੀ ਕਹਿ ਦਿੰਦੀ ਆ, ਮੈਨੂੰ ਸਵੇਰੇ ਕਹਿੰਦੀ ਵੀ ਜਾਣਾ ਵਾ।
ਕੰਮ ਤੁਹਾਨੂੰ ਯਾਦ ਆ ਗਿਆ ਵੀ ਮੈਂ ਜਾਣਾ ਆਪਣੀ ਡਿਊਟੀ, ਆ ਚਾਰ ਪੰਜ ਸੌ ਦੀ ਦਿਹਾੜੀ ਪਿੱਛੇ ਨਾ ਇੱਥੇ ਲੱਖਾਂ ਦੀ ਜਾਇਦਾਦ ਨੂੰ ਠੋਕਰ ਮਾਰ ਦੋ ਤੇ ਤੁਹਾਨੂੰ ਲੱਗ ਜਾਣਾ ਸੀ ਫਿਰ ਪਤਾ, ਕੰਮ ਕੁਮ ਸਾਰੇ ਹੀ ਤੁਹਾਡੇ ਹੋ ਜਾਣੇ ਸੀ।
ਇਦਾਂ ਦਾ ਕੀ ਹੋ ਗਿਆ ਜਿਹੜੀ ਠੋਕਰ ਵੱਜ ਜਾਣੀ ਆ?
ਉਧਰ ਵੀ ਆਪਣੀ ਇਹੋ ਗੱਲ ਹੀ ਹੋਈ ਆ ਵੀ ਜਿਹੜਾ ਵੀ ਕੰਮ ਮੰਮੀ ਕਹੇਗੀ ਨਾ, ਕਿਸੇ ਗੱਲ ਨੂੰ ਅਸੀਂ ਜਵਾਬ ਨਹੀਂ ਦੇਣਾ, ਤੇ ਤੁਹਾਨੂੰ ਇੱਕ ਵਾਰੀ ਸਮਝਾਇਆ ਤੁਹਾਨੂੰ ਸਮਝ ਹੀ ਨਹੀਂ ਲੱਗਦੀ।
ਹੂੰ।
ਤੇ ਨਾਲੇ ਅੱਜ ਛੋਟੇ ਦਾ ਵੀ ਫੋਨ ਆਇਆ ਸੀ। ਤੇ ਹੋਰ ਅੱਜ ਤੇ ਮੈਂ ਆਪਣੇ ਅੱਖੀਂ ਵੇਖ ਲਿਆ, ਤੇ ਕੀ ਪਤਾ ਕਿੰਨੇ ਕੁ ਦਿਨ ਚ ਫੋਨ ਕਰਦਾ ਈ ਉਹ।
ਅੱਛਾ, ਕੀ ਕਹਿੰਦਾ ਸੀ ਉਹ? ਇਹਦਾ ਮਤਲਬ ਮੰਮੀ ਨੂੰ ਉਹ ਚੁੱਕਦਾ ਹੀ ਨਾ ਹੋਇਆ ਸਾਡੇ ਵੱਲੋਂ।
ਤੇ ਹੋਰ, ਤੇ ਮੰਮੀ ਕੀ ਸੋਚਦੇ ਹੋਣਗੇ ਵੀ ਉਹ ਇੰਨੀ ਦੂਰ ਬਹਿ ਕੇ ਮੇਰਾ ਇੰਨਾ ਖਿਆਲ ਰੱਖਣ ਡਿਆ ਈ ਉਹ, ਤੇ ਇਹ ਦੋਵੇਂ ਜੀ ਮੇਰੇ ਨੇੜੇ ਆ ਤੇ ਇਹ ਮੇਰੀ ਬਾਤ ਵੀ ਨਹੀਂ ਪੁੱਛਦੇ।
ਹੂੰ। ਜਿੰਨੇ ਜੋਗੇ ਹੈਗੇ ਕਰੀ ਤੇ ਜਾਂਦੇ ਆ। ਹੁਣ ਉਹਨਾਂ ਨੇ ਕਿਹਾ ਵੀ ਸੂਟ ਲਿਆ ਕੇ ਮੇਰੇ ਨਾਲ ਚੱਲ ਪਾ, ਮੈਂ ਤਿਆਰ ਹੋ ਤੇ ਗਿਆ, ਹੁਣ ਮੈਂ ਕੀ ਕਰਾਂ ਹੋਰ ਦੱਸ?
ਕਰੀ ਨਹੀਂ ਜਾਂਦੇ। ਮੈਂ ਤੇ ਅੱਜ ਸਗੋਂ ਮੰਮੀ ਦੀਆਂ ਲੱਤਾਂ ਵੀ ਘੁੱਟਤੀਆਂ ਸੀ।
ਚੱਲ ਆਹ ਤੇ ਤੂੰ ਵਧੀਆ ਕੀਤਾ ਹੈ।
ਸਾਰੇ ਕੰਮ ਮੈਂ ਹੀ ਨਹੀਂ ਕਰੀ ਜਾਣੇ, ਮੈਨੂੰ ਫਟਾਫਟ ਕਹਿ ਤਾ ਵਧੀਆ ਕੀਤਾ। ਤੁਸੀਂ ਵੀ ਫਟਾਫਟ ਤੋੜ ਕੇ ਜਵਾਬ ਨਾ ਦੇ ਦਿਆ ਕਰੋ ਮੰਮੀ ਨੂੰ। ਜਦੋਂ ਮੰਮੀ ਕੋਈ ਗੱਲ ਗੁੱਲ ਕਹਿੰਦੇ ਆ ਨਾ, ਤੇ ਚੁੱਪ ਕਰਕੇ ਤੁਰ ਪਿਆ ਕਰੋ ਨਾਲ।
ਹੂੰ। ਉਹ ਯਾਰ ਤੈਨੂੰ ਪਤਾ ਮੈਨੂੰ ਚੇਤਾ ਭੁੱਲ ਗਿਆ ਸੀ ਉਦੋਂ ਇੱਕਦਮ ਹੀ, ਮੈਂ ਸਿੱਧਾ ਹੀ ਕਹਿ ਤਾ ਮੰਮੀ ਨੂੰ ਵੀ ਮੈਂ ਨਹੀਂ ਜਾ ਸਕਦਾ।
ਇੱਕ ਤੁਹਾਨੂੰ ਚੇਤੇ ਬੜੇ ਭੁੱਲਦੇ ਆ, ਤੁਹਾਨੂੰ ਜਿੰਨੀ ਵਾਰੀ ਮਰਜ਼ੀ ਕਹਿ ਲਓ।
ਚੱਲ ਮੈਂ ਯਾਦ ਰੱਖਾਂਗਾ ਕਿ ਤੂੰ ਤੂੰ ਕਾਹਨੂੰ ਐਵੇਂ ਟੈਨਸ਼ਨ ਲਈ ਜਾਂਦੀ।
ਤੇ ਹੁਣ ਮੇਰੀ ਗੱਲ ਸੁਣ ਲਓ, ਇਹ ਨਾ ਹੋਏ ਸਵੇਰੇ ਜਦੋਂ ਤੁਰਨ ਲੱਗੇ ਚੁੱਪ ਕਰਕੇ ਤੁਰ ਪਿਓ, ਹੋਰ ਤੁਹਾਡਾ ਕੋਈ ਹੋਰ ਕੰਮ ਆ ਜੇ ਤੇ ਤੁਸੀਂ ਵਿੱਚ ਆਪਣੀ ਫਿਰ ਟੰਗ ਅੜਾ ਦਿਓ ਵੀ ਮੈਨੂੰ ਕੰਮ ਪੈ ਗਿਆ।
ਹੂੰ। ਉਹ ਨਹੀਂ ਨਹੀਂ, ਮੈਂ ਕਰਤਾ ਫੋਨ ਛੁੱਟੀ ਵੱਲੋਂ ਤੇ ਵੇਖੋ ਕੀ ਬਣਦਾ ਆ।
ਆਹੋ।
ਹੁਣ ਦੇਣ ਭਾਵੇਂ ਨਾ ਦੇਣ, ਜਾਣਾ ਤੇ ਪੈਣਾ ਹੀ ਆ।
ਆਹੋ, ਉਹੀ ਤੇ ਕਿਹਾ ਨਾ, ਤੇ ਚੱਲ ਜਿਓ।
ਹੂੰ। ਸੂਟ ਲੈ ਆਈਏ, ਮੰਮੀ ਵੇਖ ਲਈ ਜਾ ਕੇ।
ਸੂਟ ਮੈਂ ਵੇਖ ਲਏ ਆ।